ਨੰਬਰ ਨਵਾਂ ਸੈਂਡ ਕਰ ਦਾਂਗੇ ਤੁਹਾਡੇ ਨਾਲ ਸਟਾਫ ਨਵਾਂ।
ਅੱਜ ਸਾਰੇ ਦੇਸ਼ ਵਿੱਚ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਸਾਡੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਹੋਲੀ ਦੀਆਂ ਲੱਖ ਲੱਖ ਮੁਬਾਰਕਾਂ। ਤਾਂ ਅੱਜ ਸਾਡੀ ਟੀਮ ਪਹੁੰਚੀ ਹੈ ਗਗਨ ਨਰਸਿੰਗ ਹੋਮ, ਡਾਕਟਰ ਗਗਨ ਲਤਾ ਜੀ ਨਾਲ ਮਿਲੇ ਨੇ। ਉਹਨਾਂ ਵੱਲੋਂ ਅੱਜ ਹੋਲੀ ਦੇ ਸ਼ੁਭ ਮੌਕੇ ਤੇ ਵਧਾਈ ਸੰਦੇਸ਼ ਸਾਡੀ ਦੇਸ਼ ਦੀ ਜਨਤਾ ਨੂੰ ਦਿੱਤਾ ਜਾ ਰਿਹਾ ਹੈ। ਤਾਂ ਡਾਕਟਰ ਸਾਹਿਬ ਵਧਾਈ ਸੰਦੇਸ਼ ਦੇ ਰਹੇ। ਨਮਸਕਾਰ ਸਰ।
ਨਮਸਕਾਰ ਜੀ, ਜੈ ਸ਼੍ਰੀ ਰਾਮ। ਅੱਜ ਦਾ ਬਹੁਤ ਵਧੀਆ ਦਿਨ ਹੈ, ਹੋਲੀ ਦਾ ਦਿਨ ਹੈ। ਹੋਲੀ ਆਪਣਾ ਪ੍ਰੇਮ ਭਰਿਆ ਤਿਉਹਾਰ ਹੈ ਰੰਗਾਂ ਦਾ। ਜਿਵੇਂ ਰੰਗ ਆਪਸ 'ਚ ਮਿਲ ਜਾਂਦੇ ਆ, ਐਵੇਂ ਹੀ ਪ੍ਰੇਮ ਇਨਸਾਨ ਦਾ ਮਿਲਣਾ ਚਾਹੀਦਾ ਹੈ। ਹੋਲੀ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਜਲਾਉਣ ਵਾਲੀ ਔਰ ਇੱਕ ਖੇਲਣ ਵਾਲੀ। ਜਲਾਉਣ ਵਾਲੀ ਹੋਲੀ ਕੱਲ੍ਹ ਸੀ। ਜਲਾਉਣ ਵਾਲੀ ਹੋਲੀ ਇਸ ਕਰਕੇ ਖੇਲੀ ਜਾਂਦੀ ਹੈ ਕਿਉਂਕਿ ਆਪਣਾ ਪ੍ਰਹਲਾਦ ਭਗਤ ਸੀ, ਉਹਦੀ ਬੂਆ ਆਪਣੀ ਗੋਦੀ 'ਚ ਲੈ ਕੇ ਉਹਨੂੰ ਜਲੀ ਸੀ, ਮਗਰ ਈਸ਼ਵਰ ਦੀ ਕਿਰਪਾ ਇੰਨੀ ਹੋਈ ਸੀ ਕਿ ਬੂਆ ਜਲ ਗਈ, ਹੋਲਿਕਾ ਜਲ ਗਈ ਤੇ ਪਰ ਪ੍ਰਭੂ ਦੀ ਕਿਰਪਾ ਨਾਲ ਪ੍ਰਹਲਾਦ ਜੀ ਉਸ ਤਰ੍ਹਾਂ ਦੇ ਉਸ ਤਰ੍ਹਾਂ ਜਿੰਦਾ ਰਹਿ ਗਏ। ਤੇ ਹੁਣ ਬਾਕੀ ਦੂਜਾ ਤਿਉਹਾਰ ਹੈ ਆਪਣਾ ਖੇਲਣ ਦਾ। ਇਹ ਪ੍ਰੇਮ ਭਰਿਆ ਸੰਦੇਸ਼ ਦਿੰਦਾ ਹੈ, ਪ੍ਰੇਮ ਭਰਿਆ ਰੰਗ ਦਿੰਦਾ ਹੈ। ਸਾਰੇ ਰੰਗ ਜਿਵੇਂ ਇੱਕ ਦੂਸਰੇ 'ਚ ਮਰਜ ਹੋ ਜਾਂਦੇ ਹੈ। ਮੇਰਾ ਇਹੀ ਸੰਦੇਸ਼ ਹੈ ਸਾਰਿਆਂ ਨੂੰ ਕਿ ਪ੍ਰੇਮ ਤੋਂ ਸਿਵਾ ਔਰ ਕੁਛ ਨਹੀਂ ਹੈ ਜੀਵਨ 'ਚ। ਸੱਤਿਆ ਨਾਲ ਪ੍ਰੇਮ ਕਰੋ, ਈਸ਼ਵਰ ਇਹੀ ਸਾਨੂੰ ਸਿਖਾਉਂਦਾ ਹੈ। ਰਾਧਾ ਕ੍ਰਿਸ਼ਨ ਨੇ ਰਾਧਾ ਨਾਲ ਪ੍ਰੇਮ ਕੀਤਾ ਸੀ, ਭਗਵਾਨ ਰਾਮ ਨੇ ਪ੍ਰੇਮ ਸਿਖਾਇਆ। ਸੱਤਿਆ, ਪ੍ਰੇਮ ਔਰ ਕਰੁਣਾ ਦਾ ਇੱਕ ਇਹੀ ਸੰਦੇਸ਼ ਹੈ। ਇੰਨਾ ਖੇਲੋ, ਇੰਨਾ ਖੇਲੋ ਪ੍ਰੇਮ ਭਰਿਆ, ਖੁਸ਼ੀਆਂ ਦਾ ਤਿਉਹਾਰ ਹੈ, ਖੁਸ਼ੀਆਂ ਨਾਲ ਮਨਾਓ, ਖਾਓ ਪੀਓ, ਦੋਸਤਾਂ ਮਿੱਤਰਾਂ ਨਾਲ ਮਿਲੋ ਜੁਲੋ ਔਰ ਜਿਹੜੀ ਇੱਕ ਦੂਸਰੇ ਦੇ ਭਾਵਨਾ ਕਿਸੇ ਦੇ ਪ੍ਰਤੀ ਬੁਰੀ ਹੈ, ਉਹਨੂੰ ਅੱਜ ਦੇ ਦਿਨ ਥੁੱਕ ਦਿਓ ਔਰ ਪ੍ਰੇਮ ਨਾਲ ਰਹੋ, ਪ੍ਰੇਮ ਨਾਲ ਖੇਲੋ, ਬਸ ਆਪਣੇ ਬੱਚਿਆਂ ਨੂੰ।
ਡਾਕਟਰ ਸਾਹਿਬ, ਜਿੱਥੇ ਤੁਸੀਂ ਪ੍ਰੇਮ ਦੀ ਗੱਲ ਕੀਤੀ ਹੈ, ਜਿਹੜਾ ਕੋਈ ਪ੍ਰਮਾਤਮਾ ਨਾਲ ਪਿਆਰ ਕਰਦਾ ਹੈ, ਉਹਨੂੰ ਮੁਸ਼ਕਲਾਂ ਆਉਂਦੀਆਂ ਨੇ ਤੇ ਕਲਯੁੱਗ ਹੈ, ਆਦਮੀ ਡਾਵਾਂਡੋਲ ਹੋ ਜਾਂਦਾ। ਉਹਨਾਂ ਵਾਸਤੇ ਕੀ ਤੁਸੀਂ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਜਿਹੜੀ ਮੁਸ਼ਕਿਲਾਂ ਆਉਂਦੀਆਂ ਉਹ ਆਪਣੇ ਪ੍ਰਾਰਬਧ ਦੀਆਂ ਆਉਂਦੀਆਂ। ਜੇ ਕੋਈ ਕਰਮ ਗਲਤ ਕਰਦਾ ਹੈ, ਜੇ ਕੋਈ ਕਰਮ ਕਿਸੇ ਨੇ ਬੁਰਾ ਕੀਤਾ ਹੈ, ਉਹ ਮੁਸ਼ਕਿਲਾਂ ਉਹਨੂੰ ਆਪਣਾ ਫੇਸ ਕਰਨਾ ਪੈਂਦਾ। ਆਪਣੇ ਵੇਦ, ਆਪਣੇ ਸ਼ਾਸਤਰ ਸਭ ਕਹਿੰਦੇ ਹੈ ਕਿ ਆਪਣਾ ਕਰਨੀ ਤਾਂ ਭਰਨੀ ਪਊਗੀ। ਕਾਂਟੇ ਬੋਜਾਂਗੇ, ਕਾਂਟੇ ਹੋਣਗੇ, तो आम कहाँ से हो? बीजा पेड़ बबूल का तो आम कहाँ से होए? वही बात है। ਈਸ਼ਵਰ ਨੂੰ ਮੰਨ ਕੇ ਤੁਹਾਨੂੰ ਸ਼ਕਤੀ ਮਿਲਦੀ ਹੈ ਉਹ ਦੁੱਖ ਸਹਿਣ ਦੀ। ਜੇ ਤੁਸੀਂ ਈਸ਼ਵਰ ਨੂੰ ਮੰਨਦੇ ਹੋ, ਵੱਡੇ ਵੱਡੇ ਦੁੱਖ ਆਉਂਦੇ ਆ, ਸਭ ਨੂੰ ਆਉਂਦੇ ਆ। ਭਗਵਾਨ ਰਾਮ ਨੂੰ ਵੀ ਆਏ ਹੈ, ਕ੍ਰਿਸ਼ਨ ਨੂੰ ਵੀ ਆਏ ਹੈ, ਸਭ ਨੇ। ਮਗਰ ਉਹਨੂੰ ਸਿਮਰਨ ਕਰਕੇ, ਈਸ਼ਵਰ ਦੇ ਨਾਲ ਜੁੜ ਕੇ ਭਗਵਾਨ ਤੁਹਾਨੂੰ ਸ਼ਕਤੀ ਦਿੰਦਾ ਹੈ ਕਿ ਤੁਸੀਂ ਇਹ ਸਹਿਨ ਕਰ ਲਓ ਦੁੱਖ ਤਕਲੀਫ ਨੂੰ।
ਸਹਿਜੇ ਸਹਿਜੇ ਸਾਰੀ ਤਕਲੀਫ ਸਹਿ ਜਾਓ। ਔਰ ਪ੍ਰੇਮ ਨਾਲ ਮੈਂ ਤਾਂ ਇਹੀ ਸੰਦੇਸ਼ਾ ਦਿੰਦੀ ਹਾਂ ਕਿ ਦੇਸ਼ 'ਚ ਪ੍ਰੇਮ ਭਾਵ ਹੋਣਾ ਚਾਹੀਦਾ, ਕੋਈ ਜਾਤ ਪਾਤ ਨਹੀਂ ਹੋਣੀ ਚਾਹੀਦੀ, ਕੋਈ ਰਾਮ ਰੌਲਾ ਨਹੀਂ ਹੋਣਾ ਚਾਹੀਦਾ। ਦੇਸ਼ ਇੱਕ ਪ੍ਰੇਮ ਸੱਤਿਆ ਦਾ ਜੀਵਨ ਹੈ। ਦੇਸ਼ 'ਚ ਇਹੀ ਸੱਤਿਆ ਫੈਲਾਓ, ਪ੍ਰੇਮ ਫੈਲਾਓ ਔਰ ਕਰੁਣਾ ਫੈਲਾਓ। ਹਰ ਇੱਕ ਦੇ ਪ੍ਰਤੀ, ਹਰ ਇੱਕ ਇਨਸਾਨ ਦੇ ਪ੍ਰਤੀ ਕਰੁਣਾ ਰੱਖੋ। ਇਹੀ ਹੋਲੀ ਦਾ ਸੰਦੇਸ਼ ਹੈ ਮੇਰਾ। ਸਭ ਨੂੰ ਨਮਸਤੇ, ਸਭ ਨੂੰ ਹੋਲੀ ਕੀ ਬਹੁਤ ਬਹੁਤ ਵਧਾਈ।
ਡਾਕਟਰ ਸਾਹਿਬ, ਤੁਹਾਡੇ ਹਸਪਤਾਲ ਵੱਲੋਂ ਕੀ ਕੀ ਸੇਵਾਵਾਂ ਦਿੱਤੀਆਂ ਜਾ ਰਹੀਆਂ, ਉਹ ਵੀ ਸਾਨੂੰ ਜਾਣਕਾਰੀ ਦੇ ਦਿਓ ਸਾਡੇ ਦਰਸ਼ਕਾਂ ਨੂੰ।
ਮੈਂ ਇੱਕ ਗਾਇਨੋਕੋਲੋਜਿਸਟ ਹਾਂ। ਗਾਇਨੋਕੋਲੋਜਿਸਟ ਮੈਂ 78 ਤੋਂ ਪ੍ਰੈਕਟਿਸ ਕਰ ਰਹੀ ਹਾਂ ਇਸ ਗਾਇਨੀ ਦੀ। ਬਹੁਤ ਕੰਮ ਕੀਤਾ। ਪਹਿਲਾਂ ਸਿਵਲ ਹਸਪੀਟਲ ਸੀ, ਫਿਰ ਮੈਂ ਆਪਣੀ ਪ੍ਰੈਕਟਿਸ ਸ਼ੁਰੂ ਕੀਤੀ ਔਰ ਅੱਜ ਤੱਕ ਮੈਂ ਆਪਣੀ ਜ਼ਿੰਦਗੀ 'ਚ ਆਪਣੇ ਆਪ ਨੂੰ ਸੱਚਾਈ ਨਾਲ ਕਹਿੰਦੀ ਹਾਂ, ਕਿਸੇ ਮਰੀਜ਼ ਨੂੰ ਧੋਖਾ ਨਹੀਂ ਦਿੱਤਾ। ਇੱਥੇ ਆਪਰੇਸ਼ਨ ਹੁੰਦੇ ਆ, ਸਿਜ਼ੇਰੀਅਨ ਹੁੰਦੇ ਆ, ਨੋਰਮਲ ਡਿਲੀਵਰੀਜ਼ ਹੁੰਦੀ ਹੈ। ਬੱਚਿਆਂ ਨੂੰ ਜਿਨ੍ਹਾਂ ਦਾ ਬੱਚੇ ਨਹੀਂ ਹੁੰਦੇ ਮਾਵਾਂ ਦੇ, ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈ। ਜੈਂਟਸ ਨੂੰ ਜਿਨ੍ਹਾਂ ਨੂੰ ਕੋਈ ਤਕਲੀਫ ਹੈ ਬੱਚਾ ਨਾ ਹੋਣ ਦੀ, ਉਹਨਾਂ ਨੂੰ ਤਕਲੀਫ ਦਿੱਤੀ ਹੈ। ਰਸੌਲੀਆਂ ਦਾ ਆਪਰੇਸ਼ਨ ਕੀਤਾ ਜਾਂਦਾ ਹੈ, ਰਸੌਲੀਆਂ ਦਾ ਇਲਾਜ ਕੀਤਾ ਜਾਂਦਾ ਹੈ, ਬਿਨਾਂ ਆਪਰੇਸ਼ਨ ਤੋਂ ਵੀ ਇਲਾਜ ਕੀਤਾ ਜਾਂਦਾ ਹੈ, ਮੈਡੀਕਲੀ ਵੀ ਇਲਾਜ ਕੀਤਾ ਜਾਂਦਾ ਹੈ। ਜਿੰਨੀ ਸਾਡੀ ਕਪੈਸਿਟੀ ਹੈ, ਜਿੰਨੀ ਸਾਡੀ ਨੌਲੇਜ ਹੈ, ਅਸੀਂ ਵੱਧ ਤੋਂ ਵੱਧ ਸੇਵਾ ਦਿੰਦੇ ਹਾਂ, ਸੱਚੀ ਸੁੱਚੀ ਸੇਵਾ ਦਿੰਦੇ ਹਾਂ।
ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਪਰਮਾਤਮਾ ਦੇ ਪਿਆਰ ਦੀ ਗੱਲ ਕੀਤੀ, ਤਾਂ ਸਾਡੀ ਨੌਜਵਾਨ ਚਾਹੇ ਮੁੰਡੇ ਕੁੜੀਆਂ ਕਾਲਜਾਂ 'ਚ ਪੜ੍ਹਦੇ ਨਸ਼ੇ ਵੱਲ ਜਾ ਰਹੇ ਆ, ਉਹਨਾਂ ਵਾਸਤੇ ਕੀ ਅੱਜ ਦੇ ਦਿਨ ਤੁਸੀਂ ਸੰਦੇਸ਼ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਹਾਂਗੀ ਕਿ ਮਾਂ-ਬਾਪ ਨੂੰ ਬੱਚਿਆਂ ਨੂੰ ਸੰਸਕਾਰ ਦੇਣੇ ਚਾਹੀਦੇ ਹੈ। ਜਨਮ ਤੋਂ ਲੈ ਕੇ 4, 5, 6 ਸਾਲ ਦੇ ਜਦ ਬੱਚੇ ਹੁੰਦੇ ਹੈ, ਉਹਨਾਂ ਨੂੰ ਪਿਆਰ ਦਿਓ, ਉਹਨਾਂ ਨੂੰ ਆਪਣੇ ਨਾਲ ਦੁਲਾਰ ਦਿਓ, ਉਹਨਾਂ ਨੂੰ ਸੱਚੀ ਸ਼ਿਕਸ਼ਾ ਦਿਓ, ਉਹਨਾਂ ਨੂੰ ਗੁਰਬਾਣੀ ਨਾਲ ਜੋੜੋ, ਉਹਨਾਂ ਨੂੰ ਰਾਮਾਇਣ ਗੀਤਾ ਨਾਲ ਜੋੜੋ। ਉਹਦੇ ਵਿੱਚ ਜੋ ਕੁਛ ਲਿਖਿਆ ਵੀ ਅੱਛੇ ਸੰਸਕਾਰ ਕਰੋ। ਅੱਛੇ ਸੰਸਕਾਰਾਂ ਦਾ ਹੀ ਫਾਇਦਾ ਹੋਏਗਾ, ਅੱਛੇ ਸੰਸਕਾਰ ਹੀ ਅੱਗੇ ਜਾਣਗੇ। ਸਭ ਨੂੰ ਆਪਣੇ ਨਾਲ ਜੋੜ ਕੇ ਇਹ ਜਿਹੜਾ ਇੱਧਰਲਾ ਉੱਧਰਲਾ ਫੂਡ ਖਾਂਦੇ ਆ ਅੱਜ ਕੱਲ੍ਹ, ਇਹ ਬਾਡੀ ਵਾਸਤੇ ਪੁਆਇਜ਼ਨ ਹੈ। ਤਾਂ ਹੀ ਇੰਨੀਆਂ ਡਿਜ਼ੀਜ਼ਸ ਹੋ ਰਹੀਆਂ। ਤਾਂ ਹੀ ਬੱਚਿਆਂ 'ਚ ਅੱਜ ਕੱਲ੍ਹ ਦੇਖੋਗੇ ਕਿ ਜੰਮਦੇ ਬੱਚਿਆਂ 'ਚ ਥੋੜ੍ਹੇ ਜਿਹੇ ਬੜੇ ਹੁੰਦੇ ਆ, ਉਸ ਤੋਂ ਬਾਅਦ ਮੋਟਾਪਾ ਆ ਜਾਂਦਾ। ਸਾਰਾ ਦਿਨ ਮਾਵਾਂ ਵੀ ਬੱਚੇ ਵੀ ਮੋਬਾਈਲ 'ਤੇ ਲੱਗੇ ਰਹਿੰਦੇ, ਉਹਨਾਂ ਦੀ ਅੱਖਾਂ 'ਤੇ ਜ਼ੋਰ ਪੈਂਦਾ। ਇਹ ਸਾਰੀਆਂ ਚੀਜ਼ਾਂ ਤੋਂ ਤਬਦੀਲੀ ਹੋ ਕੇ ਮਾਂ ਬਾਪ ਨੂੰ ਬੱਚਿਆਂ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ, ਨਾ ਕਿ ਮਾਂ ਇੱਕ ਆਪ ਮੋਬਾਈਲ ਦੇਖੀ ਜਾਂਦੀ ਹੈ ਅਤੇ ਬੱਚੇ ਨੂੰ ਕੋਈ ਚੀਜ਼ ਦੇ ਕੇ ਬਿਠਾ ਦਿੰਦੀ ਹੈ। ਨਹੀਂ, ਉਹਨਾਂ ਵੱਲ, ਬੱਚਿਆਂ ਵੱਲ ਧਿਆਨ ਦਿਓ, ਪੜ੍ਹਾਈ ਵੱਲ ਧਿਆਨ ਦਿਓ, ਬੱਚਿਆਂ ਦੀ ਪਰਵਰਿਸ਼ ਵੱਲ ਧਿਆਨ ਦਿਓ, ਬੱਚਿਆਂ ਨੂੰ ਪੂਰਾ ਪਿਆਰ ਦਿਓ, ਬੱਚਾ ਕਿਤੇ ਨਹੀਂ ਨਸ਼ੇ 'ਚ ਜਾਊਗਾ।
ਤਾਂ ਡਾਕਟਰ ਸਾਹਿਬ, ਤੁਹਾਡੀਆਂ ਸੇਵਾਵਾਂ ਲੈਣਗੇ, ਤੁਹਾਡਾ ਐਡਰੈਸ ਕੀ ਹੈ?
ਮਾਲ ਰੋਡ 'ਚ।
ਗਗਨ ਨਰਸਿੰਗ ਹੋਮ, ਨਈ ਬਸਤੀ, ਐਡਜੋਇਨਿੰਗ ਭਾਨਾਮਲ ਟਰਸਟ, ਮਾਲ ਰੋਡ, ਬਠਿੰਡਾ।